ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਦੋਸਤੋ, ਸਿੱਖਾਂ ਲਈ ਅੱਜ ਬਹੁਤ ਹੀ ਖਾਸ ਦਿਨ ਆ। ਤਾਂ ਸਿੱਖਾਂ ਲਈ ਖਾਸ ਦਿਨ ਕਿਵੇਂ ਆ? ਕਿਉਂਕਿ ਅੱਜ ਆ ਬੰਦੀ ਛੋੜ ਦਿਵਸ ਤੇ ਨਾਲ ਹੈਗੀ ਆ ਦੀਵਾਲੀ। ਤਾਂ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾਂਦਾ ਆ? ਜਦੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਤਾਂ ਜਹਾਂਗੀਰ ਨੂੰ ਲੱਗਿਆ ਕਿ ਗੁਰੂ ਸਾਹਿਬ ਮੇਰੇ ਪ੍ਰਤੀ ਸੈਨਾ ਖੜ੍ਹੀ ਕਰ ਰਿਹਾ, ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੁਲਾਇਆ ਤੇ ਕਿਲ੍ਹੇ ਵਿੱਚ ਪਹੁੰਚੇ ਤੇ ਗੁਰੂ ਸਾਹਿਬ ਨੂੰ ਬੰਦੀ ਬਣਾ ਲਿਆ ਗਿਆ। ਤੇ ਜਦੋਂ ਗੁਰੂ ਸਾਹਿਬ ਨੂੰ ਰਿਹਾ ਕਰਨ ਲੱਗੇ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਮੇਰੇ ਨਾਲ ਜੋ ਬਵੰਜਾ ਰਾਜੇ ਬੰਦੀ ਬਣਾ ਕੇ ਰੱਖੇ ਗਏ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਤੇ ਅੱਗੋਂ ਜਹਾਂਗੀਰ ਨੇ ਇੱਕ ਸ਼ਰਤ ਰੱਖੀ ਕਿ ਇਹਨਾਂ ਨੂੰ ਮੈਂ ਰਿਹਾ ਤਾਂ ਹੀ ਕਰਾਂਗਾ ਜੇ ਇਹ ਤੁਹਾਡੇ ਚੋਲੇ ਨੂੰ ਫੜ ਕੇ ਬਾਹਰ ਜਾ ਸਕਦੇ ਆ, ਤਾਂ ਜਿੰਨੇ ਰਾਜੇ ਤੁਹਾਡੇ ਚੋਲੇ ਨੂੰ ਫੜ ਕੇ ਬਾਹਰ ਜਾਣਗੇ, ਓਨੇ ਹੀ ਰਾਜਿਆਂ ਨੂੰ ਰਿਹਾ ਕੀਤਾ ਜਾਵੇਗਾ। ਤਾਂ ਫਿਰ ਗੁਰੂ ਸਾਹਿਬ ਨੇ ਇੱਕ ਅਜਿਹਾ ਚੋਲਾ ਸਵਾਇਆ ਜਿਸ ਨੂੰ ਬਵੰਜਾ ਕਲੀਆਂ ਲੱਗੀਆਂ ਸੀ। ਤਾਂ ਉਹ ਚੋਲਾ ਪਹਿਨ ਕੇ ਗੁਰੂ ਸਾਹਿਬ ਨੇ ਉਹਨਾਂ ਬਵੰਜਾ ਰਾਜਿਆਂ ਨੂੰ ਉਹਨਾਂ ਦੀਆਂ ਕਲੀਆਂ ਫੜਾ ਦਿੱਤੀਆਂ ਤੇ ਬਵੰਜਾ ਰਾਜੇ ਜਦੋਂ ਉਹਨਾਂ ਕਲੀਆਂ ਨੂੰ ਫੜ ਕੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਆਏ ਤਾਂ ਇਹਨਾਂ ਸਾਰੇ ਰਾਜਿਆਂ ਤੇ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਵਿੱਚ ਸਿੱਖਾਂ ਨੇ ਇਸ ਦਿਨ ਦੀਪਮਾਲਾ ਕੀਤੀ ਤੇ ਖੁਸ਼ੀ ਮਨਾਈ। ਤਾਂ ਇਸ ਕਰਕੇ ਸਿੱਖਾਂ ਲਈ ਇਹ ਜੋ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਆ ਤੇ ਸਾਰੇ ਪੰਜਾਬ ਵਿੱਚ ਵਸਦੇ ਸਿੱਖ ਵੀਰਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪੰਜਾਬ ਤੋਂ ਬਾਹਰ ਵਸਦੇ ਲੋਕਾਂ ਨੂੰ ਹੈਪੀ ਦੀਵਾਲੀ। ਧੰਨਵਾਦ।